ਗੌੜੀ ਪੂਰਬੀ ਮਹੱਲਾ ਚੌਥਾ ਮੇਰੇ ਮਨ ਸੋ ਪ੍ਰਭ ਸਦਾ ਨਾਲ ਹੈ ਸੁਆਮੀ ਕਹੋ ਕਿ ਤੈ ਹਰ ਪਹੁ ਨਸੀਐ ਹਰ ਆਪੇ ਬਖਸ਼ ਲੈ ਪ੍ਰਭ ਸਾਚਾ ਹਰ ਆਪ ਛਡਾਏ ਛੁੱਟੀਐ ਮੇਰੇ ਮਨ ਜਪ ਹਰ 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 ਮਨ ਜਪੀਐ ਸਤਗੁਰ ਕੀ ਸਰਣਾਇ ਭਜ ਪਉ ਮੇਰੇ ਮਨਾ ਗੁਰ ਸਤਗੁਰ ਪੀਛੇ ਛੁਟਿਐ ਰਹਾਉ ਮੇਰੇ ਮਨ ਸੇ ਉਹ ਸੋ ਪ੍ਰਭ ਸਰਬ ਸੁਖ ਦਾਤਾ ਜਿਤਿ ਸੇਵਿਐ ਨਿਜ ਘਰ ਵਸੀਐ ਗੁਰਮੁਖ ਜਾਇ ਲਹੁ ਘਰ ਆਪਣਾ ਕਸ ਚੰਦਨ ਹਰ ਜਸ ਘਸੀਐ ਮੇਰੇ ਮਨ ਹਰ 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 ਜਸ ਊਤਮ ਲੈ ਲਾਹ ਹਰ ਮਨ ਹਸੀਐ ਹਰ ਹਰੇ ਆਪ ਦਇਆ ਕਰ ਦੇਵੈ ਤਾ ਅਮਰਤ ਹਰ ਰਸ ਚੱਕੀਐ ਮੇਰੇ ਮਨ ਨਾਮ ਬਿਨਾ ਜੋ ਦੂਜੈ ਲਾਗੀ ਤੇ ਸਾਖਤ ਨਰ ਜਮ ਕੁੱਟੀਐ ਤੇ ਸਾਖਤ ਚੋਰ ਜਿਨ੍ਹਾਂ ਨਾਮ ਵਿਸਾਰਿਆ ਮਨ ਤਿਨ ਕੈ ਨਿਕਟ ਨਾ ਪਿਟੀਐ ਮੇਰੇ ਮਨ ਸੇਵੋ ਹੋ ਅਲਖ ਨਿਰੰજન ਨਰ ਹਰ ਜਿਤ ਸਿਵੇਂ ਐ ਲੇਖਾ ਛੁੱਟਿਐ ਜਨ ਨਾਨਕ ਹਰ ਪ੍ਰਭ ਪੂਰੇ ਕੀਏ ਖਿਨ ਮਾਸਾ ਤੋਲ ਨਾ ਘਟਿਐ ਗੌੜੀ ਪੂਰਬੀ ਮਹੱਲਾ ਚੌਥਾ ਹਮਰੇ ਪ੍ਰਾਨ ਵਸਗਤ ਪ੍ਰਭ ਤੁਮ ਰਹਿ ਮੇਰਾ ਜੀਉ ਪਿੰਡ ਸਭ ਤੇਰੀ ਦਇਆ ਕਰਹੁ ਹਰ ਦਰਸ ਦਿਖਾਵਹੁ ਮੇਰਾ ਮਨ ਤਨ ਲੋ ਚਖਣੇਰੀ RAM ਮੇਰਾ ਮਨ ਤਨ ਲੋਚ ਮਿਲਨ ਹਰਿ ਕੇਰੀ ਗੁਰ ਕਿਰਪਾ ਲੇ ਕਿਰਪਾ ਕਿੰਚਤ ਗੁਰ ਕੀਨੀ ਹਰ ਮਿਲ ਆਇਆ ਏ ਪ੍ਰਭ ਮੇਰੀ ਰਹਾਉ ਜੋ ਹਮਰੈ ਮਨ ਚਿਤ ਹੈ ਸੁਆਮੀ ਸਾਬਿਦ ਤੁਮ ਹਰ ਜਾਣੋ ਮੇਰੀ ਅਨ ਦਿਨ ਨਾਮ ਜਪੀ ਸੁਖ ਪਾਈ ਨਿਤ ਜੀਵਾ ਆਸ ਹਰ ਤੇਰੀ ਗੁਰ ਸਤਗੁਰੂ ਦਾਤੈ ਪੰਥ ਬਤਾਇਆ ਹਰ ਮਿਲ ਆਇਆ ਏ ਪ੍ਰਭ ਮੇਰੀ ਅਨ ਦਿਨ ਅਨਿ ਭਇਆ ਵਡ ਭਾਗੀ ਸਭ ਆਸ ਪੁੱਜੀ ਜਨ ਕੇਰੀ ਜਗਨਾਥ ਜਗਦੀ ਸੁਰ ਕਰਤੀ ਸਭ ਵਸਗਤ ਹੈ ਹਰ ਕੇਰੀ ਜਨ ਨਾਨਕ ਸਰਣਾਗਤਿ ਆਏ ਹਰ ਰਖੋ ਪੈ ਜਨ ਕੇਰੀ ਗੌੜੀ ਪੂਰਬੀ ਮਹੱਲਾ ਚੌਥਾ ਇਹੋ ਮਨੁਆ ਖਿਨ ਨਾ ਟਕੇ ਬਹਉ ਰੰਗੀ ਦੇਹ ਦੇਹਿਸ ਚਲ ਚਲ ਹਾਂਡੀ ਗੁਰਪੂਰਾ ਪਾਇਆ ਵਡਭਾਗੀ ਹਰ ਮੰਤਰ ਦੀ ਆ ਮਨ ਠਾਢੀ RAM ਹਮ ਸਤਗੁਰ ਲਾਲੇ ਕਾਂਢੀ ਰਹਾ ਹਮਰੇ ਮਸਟਕ ਦਾਗ ਦਗਾਨਾ ਹਮ ਕਰਜ ਗੁਰੂ ਬਹੁ ਸਾਢੀ ਪਾਰੇ ਉਪਕਾਰ ਪੁੰਨ ਬਹੁ ਕੀਆ ਬਹੁ ਦੁਤਰ ਤਾਰ ਪਰਾਢੀ ਜਿਨ ਕੋ ਪ੍ਰੀਤ ਹਿਦੈ ਹਰ ਨਾਹੀ ਤਿਨ ਕੂਰੇ ਗਾਡਨ ਗਾਡੀ ਜਿਉ ਪਾਣੀ ਕਾਗਦ ਬਿਨ ਸਜਾਤ ਹੈ ਤਿਉ ਮਨ ਮੁਖ ਗਰਬ ਗਲਾਡੀ ਹਮ ਜਾਣਿਆ ਕਸ਼ੂ ਨਾ ਜਾਣਹਿ ਆਗੈ ਜਿਉ ਹਰ ਰਾਖੈ ਤਿਉ ਠਾਢੀ ਹਮ ਪੂਲ ਚੂਕ ਗੁਰ ਕਿਰਪਾ ਧਾਰੋ ਜਨ ਨਾਨਕ ਕੁਤਰੇ ਕਾਂਡੇ ਗੌੜੀ ਪੂਰਬੀ ਮਹੱਲਾ ਚੌਥਾ ਕਾਮ ਕਰੋਦ ਨਗਰ ਬਹੁ ਭਰਿਆ ਮਿਲ ਸਾਧੂ ਖੰਡਲ ਖੰਡਾਈ ਪੂਰ ਬਲਿਖਤ ਲਿਖੇ ਗੁਰ ਪਾਇਆ ਮਨ ਹਰਿ ਲਿਵ ਮੰਡਲ ਮੰਡਾਈ ਕਰ ਸਾਧੂ ਅੰਜਲੀ ਫੁਲ ਵਡਾਈ ਕਰ ਡੰਡੋਤ ਪੁਨ ਵਡਾਈ ਰਹਾਉ ਸਾਖਤ ਹਰ ਰਸ ਸਾਧਨਾ ਜਾਣਿਆ ਇਨੇ ਅੰਤਰ ਹਉ ਮੈਂ ਕੰਡਾਈ ਜਿਉਂ ਜਿਉਂ ਚੱਲਹਿ ਚੁੱਬੈ ਦੁਖ ਪਾਵਹਿ ਜਮ ਕਾਲ ਸਹਹਿ ਸਿਰ ਡੰਡਾਈ ਹਰ ਜਨ ਹਰ ਹਰ ਨਾਮ ਸਮਾਣੀ ਦੁਖ ਜਨਮ ਮਰਨ ਭਵ ਖੰਡਾਹੀ ਅਬਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾਹੀ ਹਮ ਗਰੀਬ ਮਸ਼ਕੀਨ ਪ੍ਰਭ ਤੇਰੀ ਫਰ ਰਾਖ ਰਾਖ ਵੱਡ ਵੱਡਾ ਏ ਜਨ ਨਾਨਕ ਨਾਮੇ ਆਧਾਰ ਟੇ ਕਹੈ ਹਰ ਨਾਮੇ ਹੀ ਸੁਖ ਮੰਡਾਈ ਗੋੜੀ ਪੂਰਬੀ ਮਹੱਲਾ ਚੌਥਾ ਇਸ ਗੜਮੇ ਹਰ ਰਾਮ ਰਾਏ ਹੈ ਕਿਸ ਸਾਧਨਾ ਪਾਵੇ ਠੀਠਾ ਹਰ ਦੀਨ ਦਿਆਲ ਅਨਗ੍ਰਹ ਕੀਆ ਹਰ ਗੁਰ ਸ਼ਬਦੀ ਚੱਕ ਡੀਠਾ ਰਾਮ ਹਰ ਕੀਰਤਨ ਗੁਰ ਲਿਵ ਮੀਠਾ ਰਹਾਉ ਹਰ ਅਗਮ ਆਗੋਚਰ ਪਾਰ ਬ੍ਰਹਮ ਹੈ ਮਿਲ ਸਤਗੁਰ ਲਾਗ ਬਸੀਠਾ ਜਿਨ ਗੁਰ ਬਚਨ ਸੁਖਾ ਨੇਹੀ ਅਰੇ ਤਿਨੇ ਆ ਗਿਆਨ ਪਰਿਠਾ ਮਨ ਮੁਖਈਆ ਰਾ ਅਤ ਕਠੋਰ ਹੈ ਤਿਨੇ ਅੰਤਰ ਕਾਰ ਕਰੀਠਾ ਬਿਸਿਰ ਕਉ ਬਹੁ ਦੂਧ ਪੀ ਆਈਐ ਵੇਖ ਨਿਕ ਸਹਿ ਫੋਲ ਫਲੀਠਾ ਹਰ ਪ੍ਰਭ ਆਨ ਮਲਾਬੁ ਗੁਰ ਸਾਧੂ ਕਸ ਗਰੜੋ ਸ਼ਬਦ ਮੁਖ ਲੀਠਾ ਜਨ ਨਾਨਕ ਗੁਰ ਕੇ ਲਾਲੇ ਗੋਲੇ ਲਗ ਸੰਗਤ ਕਰੂ ਆ ਮੀਠਾ ਗੋੜੀ ਪੂਰਬੀ ਮਹੱਲਾ ਚੌਥਾ ਹਰ ਹਰ ਅਰਥ ਸਰੀਰ ਹਮ ਵੇਚਿਆ ਪੂਰੇ ਗੁਰ ਕੈ ਆਗੇ ਸਤਿਗੁਰ ਦਾਤੈ ਨਾਮ ਦੜਾਇਆ ਮੁਖ ਮਸਟਕ ਭਾਗ ਸੁਭਾਗੀ RAM ਗੁਰਮਤ ਹਰ ਲਿਵ ਲਾਗੇ ਰਹਾਉ ਕਟ ਕਟ ਰਮਈਆ ਰਮਤ RAM ਰਾਏ ਗੁਰ ਸ਼ਬਦ ਗੁਰੂ ਲਿਵ ਲਾਗੇ ਹਉ ਮੰਨ ਤਨਨੀ ਮੋ ਕਾਟ ਗੁਰੂ ਕਉ ਮੇਰਾ ਭ੍ਰਮ ਭਉ ਗੁਰਬਚਨੀ ਭਾਗੀ ਅੰਧਿਆਰ ਐ ਦੀਪ ਕਿਆਂ ਜਲਾਈ ਗੁਰ ਗਿਆਨ ਗੁਰੂ ਲਿਵ ਲਾਗੀ ਅਗਿਆਨ ਅੰਧੇਰਾ ਬਿਨਸ ਬਨਾਸੀਉ ਕਰ ਵਸਤ ਲਹੀ ਮਨ ਜਾਗੀ ਸਾਕਤ ਬਦ ਕਮਾਇਆ ਧਾਰੀ ਤਿੰਨ ਜਮ ਜੋ ਹਨ ਲਾਗੀ ਹੁਣ ਸਤ ਗੁਰ ਆਗੈ ਸੀਸ ਨਾ ਵੇਚਿਆ ਕੋਈ ਆਵਹਿ ਜਾਹੀ ਅਭਾਗੀ ਹਮਰਾ ਬਿਨੋ ਸੁਨੋ ਪ੍ਰਭ ਠਾਕੁਰ ਹਮ ਸਰਨ ਪ੍ਰਭੂ ਹਰ ਮੰਗੀ ਜਨ ਨਾਨਕ ਕੀ ਲਜ ਪਾਤ ਗੁਰੂ ਹੈ ਸਿਰ ਵੇਚਿਓ ਸਤ ਗੁਰ ਆਗੀ ਗੌੜੀ ਪੂਰਬੀ ਮਹੱਲਾ ਚੌਥਾ ਹਮ ਅਹੰਕਾਰੀ ਅਹੰਕਾਰ ਅਗਿਆਨ ਮਤ ਗੁਰ ਮਿਲਿਆ ਆਪ ਗਵਾਇਆ ਹਉ ਮੈ ਰੋਗ ਗਿਆ ਸੁਖ ਪਾਇਆ ਤਨ ਤਨ ਗੁਰੂ ਹਰਿ ਰਾਇਆ ਰਾਮ ਗੁਰ ਕੈ ਬਚਨ ਹਰਿ ਪਾਇਆ ਰਹਾਉ ਮੇਰਾ ਹੀ ਅਰ ਪ੍ਰੀਤ ਰਾਮ ਰਾਏ ਕੀ ਗੁਰ ਮਾਰਗ ਪੰਥ ਬਤਾਇਆ ਮੇਰਾ ਜੀਉ ਪਿੰਡ ਸਭ ਸਤ ਗੁਰ ਅਗੈ ਜਿਨ ਵਿਛੜਿਆ ਹਰ ਗਲ ਲਾਇਆ ਮੇਰਾ ਅੰਤਰ ਪ੍ਰੀਤ ਲੱਗੀ ਦੇਖਣ ਕੋ ਗੁਰ ਹਿਰਦੈ ਨਾਲ ਦਿਖਾਇਆ ਸਹਿਜ ਆਨੰਦ ਭਇਆ ਮਨ ਮੋਹਰੇ ਗੁਰ ਆਗੈ ਆਪ ਵਿਚਾਇਆ ਹਮ ਅਪਰਾਧ ਪਾਪ ਬਹੁ ਕੀਨੇ ਕਰ ਦੁਸ਼ਟੀ ਚੋਰ ਚੁਰਾਇਆ ਅਬ ਨਾਨਕ ਸਰਲਾਗਤ ਆਈ ਹਰ ਰਾਖੋ ਲਾਜ ਹਰ ਪਾਇਆ ਗੌੜੀ ਪੂਰਬੀ ਮਹੱਲਾ ਚੌਥਾ ਗੁਰਮਤਿ ਬਾਜੈ ਸ਼ਬਦ ਅਨਾਹਦ ਗੁਰਮਤਿ ਮਨੁ ਆਗਾਵੇ ਵੱਡ ਭਾਗੀ ਗੁਰ ਦਰਸ਼ਨ ਪਾਇਆ ਤਨ ਤਨ ਗੁਰੂ ਲਿਵ ਲਾਵੇ ਗੁਰਮਖ ਹਰ ਨਿਵਲਾਵੈ ਰਹਾਉ ਹਮਰਾ ठाकुर ਸਤਗੁਰ ਪੂਰਾ ਮਨ ਗੁਰ ਕੀ ਕਾਰ ਕਮਾਵੇ ਹਮ ਮਲ ਮਲ ਧੋਵਹਿ ਪਾਮ ਗੁਰੂ ਕੇ ਜੋ ਹਰ ਹਰ ਕਥਾ ਸੁਣਾਵੇ ਹਿਰਦੈ ਗੁਰਮਤਿ RAM ਰਸਾਇਣ ਜਿਹਵਾ ਹਰ ਗੁਣ ਗਾਵੇ ਮਨ ਰਸਕ ਰਸਕ ਹਰ ਰਸ ਆਗਹਾਨੀ ਫਿਰ ਬਹੁਰ ਨਾ ਭੁੱਖ ਲਗਾਵੇ ਕੋਈ ਕਰੇ ਉਪਾਅ ਅਨੇਕ ਬਹੁ ਤੇਰੀ ਬਿਨ ਕਿਰਪਾ ਨਾਮ ਨਾ ਪਾਵੇ ਜਨ ਨਾਨਕ ਕਹ ਹਰਿ ਕਿਰਪਾ ਧਾਰੀ ਮਤ ਗੁਰਮਤਿ ਨਾਮ ਦ੍ਰਿੜਾਵੇ